ਗੁਰਦਾਸਪੁਰ ਦੇ ਮਿਲਕ ਪਲਾਂਟ ਨੇੜੇ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ درمیان ਹੋਏ ਝਗੜੇ ਦੌਰਾਨ ਦੋਨਾਂ ਧਿਰਾਂ ਦੇ 4 ਵਿਅਕਤੀ ਜ਼ਖਮੀ ਹੋ ਗਏ ਜਿਸ ਦੇ ਵਿੱਚ ਭਾਜਪਾ ਦੇ ਜ਼ਿਲ੍ਹਾ ਮਹਾ ਮੰਤਰੀ ਵਿਕਾਸ ਗੁਪਤਾ ਵੀ ਜ਼ਖਮੀ ਹੋਏ ਹਨ ਫਿਲਹਾਲ ਜ਼ਖਮੀਆਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ केश कुमार मेरा नाम है मैं शॉप पे ही शॉप ਤੋਂ ਛੋਟੇ ਬੜੇ ਦਾ ਫੋਨ ਆਇਆ ਮੈਂ ਘਰ ਗਿਆ ਛੋਟੇ ਬੜੇ ਨੂੰ ਲੈਣ ਵਾਸਤੇ ਫਾਦਰ ਸਾਹਿਬ ਦੁਕਾਨ ਤੇ ਇਕੱਲੇ ਸੀ ਫਾਦਰ ਸਾਹਿਬ ਨੂੰ ਦੁਕਾਨ ਤੇ ਇਕੱਲੇ ਨੂੰ ਵੇਖ ਕੇ ਤੇ ਇਹ ਮੰਡੀ ਦੇ ਆ ਮੰਡੀਓ ਆਣ ਕੇ ਗੁਪਤਾ ਜੀ ਆਣ ਕੇ ਜਾ ਕੇ ਫਾਦਰ ਸਾਹਿਬ ਨੂੰ ਪਹਗੇ ਆਣ ਕੇ ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਆਣੇ ਚੰਗੀ ਤਰ੍ਹਾਂ ਨੇ ਫਾਦਰ ਸਾਹਿਬ ਨੂੰ ਉਹਨਾਂ ਨੇ ਜਦੋਂ ਆਈ ਘਰੋਂ ਆਏ ਆ ਇਹਨਾਂ ਨੇ ਲਾ ਗਿਆ ਬੰਦੇ ਬੁਲਾ ਕੇ ਇਹਨਾਂ ਨੇ ਸਾਨੂੰ ਵੀ ਕੁੱਟਿਆ ਮੇਰਾ ਸੇਰ ਸੂਰ ਪਾਰਤਾ ਮੇਰਾ ਹੱਥੇ ਵੀ ਲਾਤੀ ਮੇਰੇ ਲਾਤੀ ਸੱਟ ਲਾਤੀ ਮੇਰੇ ਉਹਨਾਂ ਨੇ ਮੇਰੇ ਉਹਨਾਂ ਦੇ ਕੋਲ ਵੀ ਪੇਮੈਂਟ ਦਾ ਇੰਨਾ ਕੋ ਲੈਣੀ ਆ ਸਰ ਪੇਮੈਂਟ ਦਾ ਪੇਮੈਂਟ ਦਾ ਚੱਕਰ ਹੈਗਾ ਹੀ ਇਹ ਸਾਰਾ ਹੀ ਰੋਜ਼ ਦੇ ਉਹਨਾਂ ਨੂੰ ਪੈਸੇ ਜਰਾਂ ਦੇ ਦੇ ਪੈਸੇ ਉਹਨਾਂ ਨੂੰ ਇਹ ਸਾਰਾ ਜਦੋਂ ਇਹਨਾਂ ਦਾ ਬੰਦਾ ਇਹਨਾਂ ਦਾ ਸੇਰੀ ਆਇਆ ਆ ਮੈਂ ਇਹਨੂੰ ਕਿਹਾ ਕਿ ਤੁਸੀਂ ਦੋ ਮੰਡੀਆਂ ਹੋ ਗਿਆ ਉਹ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦੇਣਾ ਤੇ ਕਹਿੰਦਾ ਕੋਈ ਗਣੀ ਮੈਂ ਮੰਡੀ ਹੋ ਕੇ ਨਾ ਇਹ ਸਰ ਮੰਡੀ ਗਿਆ ਵਾ ਉਹਨੇ ਜਿੱਕਰ ਮੈਨੂੰ ਛੋਟੇ ਬਟਾ ਦਾ ਫੋਨ ਆ ਗਿਆ ਮੈਂ ਛੋਟੇ ਬਟਾ ਨੂੰ ਕੰਟਰੋਲ ਲੈਣ ਗਿਆ ਛੋਟੇ ਬਟਾ ਨੂੰ ਕੰਟਰੋਲ ਲੈਣ ਗਿਆ ਆ ਤੇ ਬਸ ਇਹਨਾਂ ਨੇ ਬਾਅਦ ਚ ਆਣ ਕੇ ਮੇਰੇ ਵਫਾਦਤ ਸਾਹਿਬ ਨੂੰ ਨਾਈ ਕੁੱਟਿਆ ਉਹਨਾਂ ਨੇ ਮਨੋ ਪਰ ਕੋਈ ਹੈ ਗਿਆ ਕੋਈ ਨਾ ਦੀ 40000 ਰੁਪਏ ਗਾਨੀ ਦਾ 100000 ਰੁਪਈਆ ਵਾ ਜਿਹੜੇ ਨੇ ਬਹਾਨੇ ਮਾਰਦੇ ਬਾਕੀ ਸਾਰ ਚਲ ਗਏ ਸਾਰੇ ਪੈਸੇ ਕਾਪੀ ਦੇ ਸਾਰਾ ਸਾਰਾ ਹਿਸਾਬ ਲਿਖਿਆ ਦਾ ਵਾ ਬਾਕੀ ਪੈਸੇ ਸਾਰੇ ਚਲ ਗਏ ਨੇ ਤੇ ਜੋ ਵੀ ਹਿਸਾਬ ਦਾ ਹੈਗਾ ਇਹਨਾਂ ਦਾ ਨਾ ਕਾਪੀ ਦੇ ਸਾਰਾ ਸਾਰਾ ਹਿਸਾਬ ਦਾ ਲਿਖਿਆ ਦਾ ਵਾ ਇਹਨਾਂ ਨੇ ਮੇਰੇ ਫਾਦਰ ਸਾਹਿਬ ਨੇ ਕਰਲੇ ਨੂੰ ਵੇਖ ਕਟਿਆ ਨਾਲੇ ਮੈਨੂੰ ਤੇ ਜਦੋਂ ਅਸੀਂ ਆਏ ਆ ਦੁਕਾਨ ਤੇ ਇਹਨਾਂ ਨੇ ਬੰਦੇ ਬੁਲਾ ਕੇ ਤੇ ਸਾਨੂੰ ਵੀ ਕਟਿਆ ਨਾਲੇ ਮੇਰਾ ਸੇਲ ਸੂ ਸਾਰਾ ਪਗੜਤਾ ਇਹਨਾਂ ਨੇ ਹਲਦਾ ਕਿੰਨੇ ਪਰ ਜਕਮੀ ਤੁਹਾਡੇ ਮੇਰੇ ਸਿਰ ਨੂੰ ਆ ਗਿਆ ਸੇ ਤੇ ਟਾਂਕੇ ਲੱਗੇ ਆ 15 20 ਉਹ ਬੰਦੇ ਅੱਡੇ ਨਾਲ ਕੀ ਆ ਚਾਹਾਂ ਤਿੰਨ ਤਿੰਨ ਬੰਦੇ ਜਖਮੀ ਹੋਇਆ ਦੇ ਮੈਂ ਵਿਕਾਸ ਗੁਪਤਾ ਜੀ ਜ਼ਿਲ੍ਹੇ ਦਾ ਮਹਾ ਮੰਤਰੀ ਆ 2.5 ਸਾਲ ਹੋ ਗਏ ਇਹਨਾਂ ਕੋ ਮੈਂ ਸਤਪਾਲ ਫਰੂਟ ਵਾਲੇ ਮਿਲਕ ਪਲਾਂਟ ਦੇ ਬਾਹਰ ਇਹਨਾਂ ਕੋ ਪੇਮੈਂਟ ਲੈਣੀ ਆ ਕੋ ਲੱਖ ਰੁਪਈਆ ਮੈਂ ਇਹਨਾਂ ਕੋ ਜਦੋਂ ਵੀ ਪੇਮੈਂਟ ਲੈਣ ਜਾਓ ਇਹ ਬੱਸ ਕਿਉਂ ਤੁਹਾਨੂੰ ਗਾਲੀ ਗਾਲਾਂ ਘਟਦੇ ਨੇ ਤੇ ਨਾਲ ਕਹਿੰਦੇ ਆ ਕੋ ਪੇਮੈਂਟ ਨਹੀਂ ਆ ਕਾਫੀ ਦੇਰ ਹੋ ਗਿਆ ਇਹਨਾਂ ਕੋ ਦੁਕਾਨਾ ਤੇ ਮੈਂ ਤਾਂ ਜਾਂਦਾ ਨਹੀਂ ਖਿਆ ਮੇਰਾ ਲੜਕਾ ਹੀ ਜਾਂਦਾ ਐਰ ਕੀ ਅਜ ਮੈਂ ਤੁਹਾਨੂੰ ਨਿਕਲਦਾ ਪਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਆ ਉਹਦੀ ਵਾਪਸ ਕਰ ਦਿਓ ਬੜੀ ਦੇਰ ਹੋ ਗਈ ਆ ਤੇ ਤੁਸੀਂ ਪੇਮੈਂਟ ਹੀ ਨਹੀਂ ਦੇ ਤੇ ਇਹਨੇ ਮੇਰੇ ਹੱਥੀ ਪੈ ਗਿਆ ਪਹਿਲੇ ਫਿਰ ਨਾਲ ਮੁਰਿਆਂ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ ਜਦ ਕੀ ਦੋਨੇ ਬੇਟੇ ਆ ਤੇ ਮੈਨੂੰ ਲੱਗਾ ਇੱਕ ਹੋਰ ਨਾਲ ਦੋ ਜਣੇ ਹੋਰ ਹੀ ਚਾਰ ਜਣੇ ਆ ਗਏ ਸਾਡੇ ਹੱਥੀ ਪੈ ਗਏ ਨਾ ਰਾੜ ਪਿੱਛੇ ਦੋ ਰਖੀਆਂ ਕਿ ਮੇਰੇ ਇੱਥੇ ਮਾਰੀ ਆ ਮੇਰੇ ਮੁੰਡੇ ਤੇ ਵੀ ਮਾਰੀ ਆ ਮੇਰੀ ਬਾਹ ਤੇ ਵੀ ਆ ਤੇ ਮੇਰੇ ਗੋਡੇ ਤੇ ਵੀ ਆ ਉੱਥੋਂ ਮੈਂ ਆਪਣਾ ਬਚਾ ਕੇ ਕਰਕੇ ਮਹਾ ਨਿਕਲਿਆ ਉਸ ਤੋਂ ਬਾਅਦ ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇੋਂ ਹਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲੈ ਸਾਡੇ ਕੋਈ ਨਹੀਂ ਪੈਸੇ ਜੋ ਮਰਜ਼ੀ ਜੋ ਮਰਜ਼ੀ ਕਰ ਪੇਮੈਂਟ ਕਰੀਏ ਪੇਮੈਂਟ ਇਹਦੇ ਕੋਈ ਘਰ ਦੇਦੇ ਠੀਕ ਨਹੀਂ ਹੈਗੇ ਉਦੋਂ ਪੇਮੈਂਟ ਖੜੀ ਜਾਂਦੇ ਨੇ ਕਿੰਨਾ ਚਿਰ ਹੋ ਗਿਆ ਕਾਫੀ ਤੇਰੀ ਹੋ ਗਈ ਹੈ ਹੋਰ ਕਿਨੇ ਕਿਨੇ ਹਮਲਾ ਕੀਤੇ ਆ ਪਰ ਬੰਦੇ ਨਹੀਂ ਪਜ ਬੰਦੇ ਦੀ ਇਹਦਾ ਸੱਤਪਾਲ ਫਰੂਟ ਵਾਲੇ ਇਹਨਾਂ ਦਾ ਬੇਟੇ ਨਾਲ ਨਾਲ ਇੱਕ ਦੋ ਬੰਦੇ ਹੋਰ ਉਹ ਅੰਨ ਪਛਾਤੇ ਉਹਨੂੰ ਪਤਾ ਨਹੀਂ ਕੋਣਾ ਤੁਹਾਨੂੰ ਕੌਣ ਲੈ ਗਿਆ ਇੱਥੇ ਮੇਰੇ ਮੈਨੂੰ ਮੇਰਾ ਯਾਦ ਦੋਸੀ ਮੜਾ ਉਹ ਨੰਗਦਾ ਪੈਸੇ ਉਹ ਲੈ ਕੇ ਆਇਆ ਦੀ ਮੰਗ ਕਰਦੇ ਮੰਗਿਆ ਕਿ ਸਾਨੂੰ ਇਨਸਾਫ ਚਾਹੀਦਾ ਹੈ ਇਹ ਦੇਖੋ ਜੇ ਬੰਦੇ ਦੇ ਪੈਸੇ ਦਿੱਤੇ ਆ ਜੇ ਪੈਸੇ ਮੰਗਦੇ ਗੁੰਡਾਗਰਦੀ ਕਰਦੇ ਬਦਮਾਸ਼ੀ ਕਰਦੇ ਪੂਰੀ ਅੱਗੇ ਉਹ ਦਰ ਰਾੜਾ ਦੁਕਾਨ ਤੇ ਰੱਖੀਆਂ ਨੇ ਚੈੱਕ ਕਰੋ ਜਾ ਕੇ ਅਥੇ ਰਗਾੜਾਂ ਪਈਆਂ ਨੇ ਦੁਕਾਨ ਤੇ ਹਾਂਜੀ ਸਤਿ ਸ੍ਰੀ ਅਕਾਲ ਜੀ ਕੋਈ 1.5 ਘੰਟਾ ਪਹਿਲੇ ਸਾਡੇ ਕੋਲ ਮੈਡੀਕਲ ਲੀਗਲ ਕੇਸ ਸਾਡੀ ਐਮਰਜੈਂਸੀ ਚ ਆਏ ਹੋਏ ਆ ਤਕਰੀਬਨ ਦੋਨੋਂ ਮਿਲਾ ਕੇ 4 ਪੇਸ਼ੈਂਟ ਆ ਸਾਡੇ ਕੋਲ ਇੱਕ ਇੱਕ ਪਾਸੇ ਸ਼ਾਇਦ 10 ਨੇ ਤੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਆ ਚਾਰਾਂ ਦੇ ਮਲਟੀਪਲ ਇੰਜਰੀਜ਼ ਆ ਚਾਰਾਂ ਨੂੰ ਫਰਸਟ ایڈ ਦਿੱਤੀ ਗਈ ਹੈ ਫਰਸਟ ایڈ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ ਫਰਦਰ ਜੋ ਬਾਅਦ ਵਿੱਚ ਸਾਨੂੰ ਓਪੀਨੀਅਨ ਆਏਗਾ ਸੀ ਉਹਦੇ ਬਿਹਾਫ ਤੇ ਰਿਪੋਰਟ ਜੰਮ ਕਰਾਂਗੇ ਕੋਈ ٻਝੇ ਵੀ ਆਪ ਕੋਈ ਗੱਲ ਹੈ? ਅਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਰਸਟ ਆਈਡੀ ਪੇਸ਼ੈਂਟ ਨੂੰ ਦਿੱਤੀ ਹੋਈ ਹੈ ਤੇ ਕੁਝ ਮੈਂ ਖਾਸ ਗਿਆਨ ਨਹੀਂ ਉਸ ਟ੍ਰੀਟਸ